ਅਸੀਂ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਵੱਡੇ ਪੱਧਰ ਤੇ ਗੜਬੜ ਕੀਤੀ ਹੈ ਨਰੇਗਾ ਦੇ ਕੰਮ ਦੇ ਵਿੱਚ, ਕਿਉਂਕਿ ਸ਼ਰੇਆਮ ਜਿਹੜੀ ਹੈ ਇਹਦੇ ਵਿੱਚ ਧਾਂਦਲੀ ਕੀਤੀ ਗਈ ਹੈ, ਕਿਉਂਕਿ ਡੀਸੀ ਮੈਡਮ ਨੂੰ ਵਾਰ-ਵਾਰ ਅਸੀਂ ਇਸ ਗੱਲ ਬਾਰੇ ਦੱਸਿਆ ਹੈ ਕਿ ਇਹ ਬੰਦਾ ਇੱਕ ਖੜਾ ਹੈ ਤੇ ਹਾਜ਼ਰੀਆਂ 10 ਲੱਗੀਆਂ। ਇੱਥੇ ਬੀਡੀਪੀਓ ਦੇ ਸਾਈਨ ਜਾਲੀ ਕਰਕੇ ਇੱਥੋਂ ਦੇ ਮਸਟੋਲ ਜਾਰੀ ਕਰ ਰਹੇ ਆ, ਜਿਵੇਂ ਅਜੇ ਸਿੰਘ ਇੱਕ ਜਿਹੜਾ ਉਹ ਜੀਆਰਐਸ ਹੈ ਤੇ ਮਨਿੰਦਰ ਸਿੰਘ ਏਪੀਓ ਹੈ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੇ ਖਿਲਾਫ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਤੇ ਉਹਦੀ ਕਾਰਵਾਈ ਜਿਹੜੀ ਹੈ ਡੀਸੀ ਸਾਹਿਬ ਨੂੰ ਕਰਨੀ ਚਾਹੀਦੀ ਸੀ, ਪਰ ਉਹ ਅਜੇ ਤੱਕ ਨਹੀਂ ਕੀਤੀ। ਅੱਜ ਅਸੀਂ ਫੈਸਲਾ ਇਹ ਕੀਤਾ ਕਿ ਜਦੋਂ ਤੱਕ ਨਰੇਗਾ ਕਾਮਿਆਂ ਨੂੰ ਉਹਨਾਂ ਦੀ ਮਜ਼ਦੂਰੀ ਦਾ ਜਿਹੜਾ ਮਜ਼ਦੂਰੀ ਕੀਤੀ ਆ ਉਹਦੇ ਪੈਸੇ ਨਹੀਂ ਮਿਲ ਜਾਂਦੇ, ਨਵੇਂ ਮਸਟੋਲ ਨਹੀਂ ਜਾਰੀ ਕੀਤੇ ਜਾਂਦੇ, ਉਦੋਂ ਤੱਕ ਲਗਾਤਾਰ ਜਿਹੜਾ ਭੁੱਖ ਹੜਤਾਲ 24 ਘੰਟੇ ਦੀ ਅਸੀਂ ਕਰਾਂਗੇ। 11 ਬੰਦੇ ਹੁਣ ਬਿਠਾਵਾਂਗੇ, ਅਗਲੇ ਦਿਨ ਬਦਲੀ ਕਰਕੇ 11 ਬੰਦੇ ਲਗਾਤਾਰ ਵਿੱਚ ਰੱਖਾਂਗੇ ਤੇ 1 ਤਰੀਕ ਨੂੰ ਜਿਸ ਦਿਨ ਵੋਟਾਂ ਪੈਣੀਆਂ ਉਸ ਦਿਨ ਅਸੀਂ ਫਿਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਅੱਜ ਨਹੀਂ ਪਹੁੰਚ ਸਕੇ ਕਿਸੇ ਕਾਰਨ, ਕਿਉਂਕਿ ਇੱਕ ਛੋਟਾ ਮੈਸੇਜ ਸੀ, ਰਾਤ 9 ਵਜੇ ਅਸੀਂ ਤਿਆਰੀ ਕਰਾਈ ਹੈ ਤੇ ਹੁਣ ਸਾਡੇ ਕੋਲ ਟਾਈਮ ਬਹੁਤ ਹੈ, ਔਰ 1 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਬਿਨਾਂ ਵੋਟ ਪਾਏ ਇੱਥੇ ਆਣਗੇ ਔਰ ਇਹਦਾ ਜਵਾਬ ਜਿਹੜਾ ਹੈ ਸਾਡੀ ਜਿਹੜੀ ਇੱਥੇ ਡੀਸੀ ਮੈਡਮ ਹੈ ਉਹਨੂੰ ਜ਼ਰੂਰ ਦੇਣਾ ਪਊਗਾ। ਬਾਈਕਾਟ ਅਸੀਂ ਨਹੀਂ ਕਰਨਾ ਚਾਹੁੰਦੇ, ਵੋਟ ਅਸੀਂ ਪਾਉਣਾ ਚਾਹੁੰਦੇ ਹਾਂ, ਪਰ ਜਦੋਂ ਤੱਕ ਸਾਡੀ ਇਹ ਮੰਗ ਨਹੀਂ ਮੰਨੀ ਜਾਂਦੀ, ਵੋਟਾਂ ਆਉਣ ਜਾਂ ਕੁਝ ਵੀ ਆਵੇ, ਅਸੀਂ ਵੋਟ ਜੇ ਕਾਸਟ ਕਰਾਂਗੇ ਤੇ ਆਣਾ ਤਾਂ ਸਾਨੂੰ ਸਵੇਰੇ ਪਏਗਾ ਨਾ। ਅਸੀਂ 8 ਵਜੇ ਤੋਂ ਪਹਿਲੇ ਇੱਥੇ ਪਹੁੰਚ ਜਾਵਾਂਗੇ ਡੀਸੀ ਦਫ਼ਤਰ ਅੱਗੇ ਔਰ ਉਸ ਤੋਂ ਬਾਅਦ ਮੌਕਾ ਮਿਲੇਗਾ, ਮੰਨ ਜਾਣਗੇ ਤਾਂ ਅਸੀਂ ਵੋਟ ਪਾ ਦਿਆਂਗੇ, ਨਹੀਂ ਮਿਲੇਗਾ ਤਾਂ ਸਮਝ ਲਓ ਇਹਨੂੰ ਬਾਈਕਾਟ ਕਹਿ ਸਕਦੇ ਹੋ ਤੁਸੀਂ, ਪਰ ਸਾਡਾ ਬਾਈਕਾਟ ਨਹੀਂ ਹੈ। ਪੂਰੇ ਜ਼ਿਲ੍ਹੇ ਦੇ ਹੀ ਅਸੀਂ ਕਹਿ ਸਕਦੇ ਹਾਂ ਮਸਲਾ ਹੈ, ਕਿਉਂਕਿ ਬਹੁਤ ਪਿੰਡਾਂ ਵਿੱਚ ਇਹਨਾਂ ਨੇ ਕੰਮ ਬੇਈਮਾਨਾਂ ਨੇ ਚਲਾਇਆ ਹੀ ਨਹੀਂ। ਡੀਸੀ ਮੈਡਮ ਵਾਰ-ਵਾਰ ਕਹਿੰਦੀ ਕਿ ਚੋਣ ਜਾਬਤਾ ਲੱਗਿਆ ਹੋਇਆ ਹੈ। ਨਰੇਗਾ ਕਾਨੂੰਨ ਦੇ ਉੱਪਰ ਚੋਣ ਜਾਬਤਾ ਨਹੀਂ ਲੱਗਦਾ, ਇਹ ਕਾਨੂੰਨ ਹੈ, ਇਹ ਸਰਕਾਰੀ ਨੌਕਰੀ ਹੈ। ਇਹਨੂੰ ਜਾਣਬੁੱਝ ਕੇ ਸੱਤਾਧਾਰੀ ਪਾਰਟੀ ਨੂੰ ਫਾਇਦਾ ਦੇਣ ਵਾਸਤੇ ਇਹ ਜਿਹੜਾ ਗੋਲ-ਮੋਲ ਗੱਲਾਂ ਕਰਦੇ ਆ, ਇਹ ਬਰਦਾਸ਼ਤ ਤੋਂ ਬਾਹਰ ਹੈ।
ਇਹ ਅੱਜ ਕੋਈ ਮੀਟਿੰਗ ਹੋਈ ਕਿਸੇ ਨਾਲ, ਅਧਿਕਾਰੀ ਨਾਲ?
ਕੋਈ ਮੀਟਿੰਗ ਨਹੀਂ ਹੋਈ ਸਾਡੀ, ਨਾ ਕੋਈ ਸਾਨੂੰ ਸੱਦਾ ਆਇਆ ਔਰ ਨਾ ਹੀ ਅਸੀਂ ਮੀਟਿੰਗ ਵੀ ਕੀਤੀ ਹੈ। ਜਦੋਂ ਕੋਈ ਸੱਦਾ ਆਏਗਾ, ਅਸੀਂ ਪਹਿਲੇ ਵੀ ਨਹੀਂ ਭੱਜੇ, 50 ਮੀਟਿੰਗਾਂ ਇਹਨਾਂ ਨਾਲ ਹੋ ਗਈਆਂ, ਪਰ ਕਿਸੇ ਮੀਟਿੰਗ ਦੇ ਵਿੱਚ ਇਹ ਆਪਣੀ ਗੱਲ ਕਹਿ ਕੇ ਭੱਜ ਜਾਂਦੇ ਰਹੇ ਆ। ਪਰ ਜੇ ਜਦੋਂ ਕੋਈ ਬੁਲਾਏਗਾ ਫਿਰ ਨਾ ਫਿਰ ਦੇਖਾਂਗੇ। ਮੰਗਾਂ ਸਾਡੀ ਉਹੀ ਹੈ, ਜਿਹੜਾ ਕੰਮ ਸਾਡੇ ਮਜ਼ਦੂਰਾਂ ਨੇ ਕੀਤਾ ਹੈ ਉਹਨਾਂ ਦੀ ਪੇਮੈਂਟ ਪੈਣਾ ਔਰ ਜਿਹੜਾ ਅਗਲਾ ਮਸਟੋਲ ਹੈ, ਜਿਹੜੀ ਅਗਲੀ ਡਿਮਾਂਡ ਹੈ ਸਾਡੀ, ਉਹਦਾ ਜਿਹੜਾ ਕੰਮ ਕੱਢਣ, ਮਸਟੋਲ ਜਾਰੀ ਕਰਨ। ਸਾਡੀਆਂ ਦੋ ਹੀ ਮੰਗਾਂ ਨੇ ਮੇਨ। ਲਗਾਤਾਰ ਧਰਨਾ ਜਾਰੀ ਰਹੇਗਾ ਜੀ। ਅਸੀਂ ਭੁੱਖ ਹੜਤਾਲ 24 ਘੰਟੇ ਦੀ ਰੱਖੀ ਹੈ ਔਰ 24 ਘੰਟੇ ਅਸੀਂ ਜਿਹੜਾ ਲਗਾਤਾਰ ਇਹਨੂੰ ਚਲਾਵਾਂਗੇ।
ਅੱਜ ਅਸੀਂ ਜੋ ਮਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਡੀਸੀ ਮੈਡਮ ਦੇ ਖਿਲਾਫ ਫਾਜ਼ਿਲਕਾ ਡੀਸੀ ਦਫ਼ਤਰ ਸਾਹਮਣੇ ਧਰਨਾ ਲਾਇਆ ਸੀ।
ਉਹ ਬਕਾਇਦਾ ਅਸੀਂ ਲਗਾਤਾਰ ਹੁਣ ਜਿਹੜਾ ਹੈ ਭੁੱਖ ਹੜਤਾਲ ਸ਼ੁਰੂ ਕੀਤੀ ਹੈ, ਲਗਾਤਾਰ ਉਹਦਾ ਬੂਹਾ ਬੰਦ ਕਰਕੇ ਰੱਖਾਂਗੇ, ਕਿਉਂਕਿ ਸਾਡੇ ਮਨਰੇਗਾ ਮਜ਼ਦੂਰਾਂ ਨੂੰ ਜਿਹੜਾ ਉਹਨਾਂ ਦੇ ਕੀਤੇ ਕੰਮ ਦੀ ਜਿਹੜੀ ਉਹਨਾਂ ਨੂੰ ਪੇਮੈਂਟ ਨਹੀਂ ਕੀਤੀ ਜਾ ਰਹੀ ਕੁਝ ਪਿੰਡਾਂ ਵਿੱਚ, ਤੇ ਕੁਝ ਪਿੰਡਾਂ ਦਾ ਜਿਹੜੀ ਡਿਮਾਂਡ ਨਵੀਂ ਨਹੀਂ ਕੱਢੀ ਜਾ ਰਹੀ, ਕਿਉਂਕਿ ਸਾਡਾ ਪਿਛਲੀ 16 ਤਰੀਕ ਦਾ ਜਿਹੜੀ ਡਿਮਾਂਡਾਂ ਦਿੱਤੀਆਂ ਗਈਆਂ ਸੀ ਔਰ ਸਾਡੇ ਕੋਲ ਰਿਸੀਵਿੰਗ ਦੀਆਂ ਰਸੀਦਾਂ ਨੇ, ਪਰ ਆਮ ਆਦਮੀ ਪਾਰਟੀ ਨੂੰ ਲਾਭ ਦੇਣ ਵਾਸਤੇ ਜਿਹੜੀ ਇੱਥੋਂ ਦੀ ਡਿਪਟੀ ਕਮਿਸ਼ਨਰ ਮੈਡਮ ਸੀਨੂ ਦੁੱਗਲ ਹੈ, ਉਹ ਬਕਾਇਦਾ ਆਮ ਆਦਮੀ ਪਾਰਟੀ ਦਾ ਵੋਟਾਂ ਦਾ ਲਾਭ ਦੇਣ ਵਾਸਤੇ ਜਿਹੜਾ ਚੋਣ ਜਾਬਤੇ ਦੀ ਉਲੰਘਣਾ ਕਰ ਰਹੀ ਹੈ। ਤੇ ਅਸੀਂ ਜਿਹੜਾ punjab ਦਾ ਚੋਣ ਕਮਿਸ਼ਨਰ ਹੈ ਉਹਦੇ ਤੋਂ ਵੀ ਤੇ ਔਰ ਜਿਹੜਾ ਦੇਸ਼ ਦਾ ਚੋਣ ਕਮਿਸ਼ਨਰ ਉਹਦੇ ਤੋਂ ਵੀ ਮੰਗ ਕਰਦੇ ਹਾਂ ਕਿ ਇਹਦੇ ਤੁਰੰਤ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਇਹਦੇ ਅਹੁਦੇ ਤੋਂ ਹਟਾਇਆ ਜਾਵੇ ਤੇ ਮਨਰੇਗਾ ਮਜ਼ਦੂਰਾਂ ਦਾ ਜਿਹੜਾ ਬਣਦਾ ਹੱਕ ਹੈ ਉਹਨਾਂ ਨੂੰ ਦਿੱਤਾ ਜਾ ਸਕੇ।
ਮੰਗਾਂ ਕੀ ਹੈਗੀਆਂ?
ਮੰਗਾਂ ਇਹ ਹਨ, ਪਹਿਲੇ ਸਾਡੀਆਂ ਬਕਾਇਦਾ ਮੀਟਿੰਗਾਂ ਹੋਈਆਂ ਡੀਸੀ ਮੈਡਮ ਨਾਲ, ਜਿਹੜਾ ਕਾਨੂੰਨ ਪਾਸ ਕੀਤਾ ਹੋਇਆ ਹੈ ਨਰੇਗਾ ਦਾ, ਉਹਦੇ 100 ਦਿਨ ਮਜ਼ਦੂਰਾਂ ਨੂੰ ਕੰਮ ਮਿਲਣਾ ਚਾਹੀਦਾ ਹੈ। ਪਰ ਇਸ ਡੀਸੀ ਮੈਡਮ ਦੀ ਨਲਾਇਕੀ ਕਾਰਨ ਜਿਹੜਾ ਇਹਨਾਂ ਨੇ ਨਰੇਗਾ ਦਾ ਮਜ਼ਦੂਰਾਂ ਦਾ ਬਜਟ ਹੈ ਉਹ ਜਾਣਬੁੱਝ ਕੇ ਤਿਆਰ ਨਹੀਂ ਕੀਤਾ ਕਿ ਜਿਹੜੀਆਂ ਆਮ ਲੋਕਾਂ ਦੀਆਂ ਵੋਟਾਂ ਨੇ ਉਹਨੂੰ ਖੁਰਦ-ਬੁਰਦ ਕੀਤਾ ਜਾ ਸਕੇ। ਪਰ ਨਾਲ ਦੀ ਨਾਲ ਜਿਹੜੇ ਚੋਣ ਜਾਬਤੇ ਦੀ ਉਲੰਘਣਾ ਕਰਦੇ ਹੋਏ ਬਕਾਇਦਾ ਜੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਬੰਦੇ ਅੱਜ ਹੀ ਕੰਮ ਦੀ ਡਿਮਾਂਡ ਦਿੰਦੇ ਨੇ ਤਾਂ ਅੱਜ ਹੀ ਉਹਨਾਂ ਦਾ ਕੰਮ ਕੱਢ ਦਿੱਤਾ ਜਾਂਦਾ ਹੈ। ਪਰ ਜਿਹੜਾ ਸਾਡਾ ਪਿਛਲੇ 1.5-2 ਮਹੀਨੇ ਹੋ ਗਏ ਲਗਾਤਾਰ ਅਸੀਂ ਆਪ ਦੀਆਂ ਡਿਮਾਂਡਾਂ ਦੇ ਰਹੇ ਹਾਂ, ਤੇ ਸਾਡੇ ਕਈਆਂ ਪਿੰਡਾਂ 'ਚ 2 ਦਿਨ ਕੰਮ ਕੱਢਿਆ ਜਾਂਦਾ ਹੈ, ਕਈਆਂ ਵਿੱਚ 5 ਦਿਨ ਤੇ ਕਈਆਂ ਵਿੱਚ ਕੱਢਿਆ ਹੀ ਨਹੀਂ ਜਾਂਦਾ, ਕਿਉਂਕਿ ਕਾਨੂੰਨ ਦੇ ਵਿੱਚ ਜਿਹੜਾ 14 ਦਿਨ ਉਹਨਾਂ ਨੇ ਕੰਮ ਦੇਣਾ ਜ਼ਰੂਰੀ ਹੈ, ਪਰ ਇਹ ਜਿਹੜਾ ਤੋੜ ਮਰੋੜ ਕੇ ਕੰਮ ਦਿੱਤਾ ਜਾਂਦਾ ਹੈ ਔਰ ਅਧੂਰਾ ਕੰਮ ਦਿੱਤਾ ਜਾਂਦਾ ਹੈ।
ਅੱਜ ਕੋਈ ਮੀਟਿੰਗ ਹੋਈ ਜਿਹੜਾ ਪ੍ਰਦਰਸ਼ਨ ਕੀਤਾ ਉਸ ਦੌਰਾਨ ਕੋਈ?
ਨਹੀਂ, ਮੀਟਿੰਗ ਕੋਈ ਨਹੀਂ ਹੋਈ, ਕਿਉਂਕਿ ਉਹ ਬਕਾਇਦਾ ਡੀਸੀ ਮੈਡਮ ਜਿਹੜੀ ਹੈ ਉਹ ਕਹਿੰਦੀ ਵੀ ਮੈਂ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੀ। ਜਿਹੜੇ ਅਸੀਂ ਬਕਾਇਦਾ ਪਿਛਲੀਆਂ ਮੰਨ ਕੇ ਫੋਟੋਆਂ ਸਾਡੇ ਕੋਲ ਨੇ, ਜਿਹੜਾ ਜਿੱਥੇ ਪੰਜ ਬੰਦੇ ਖੜੇ ਹੋਏ ਆ ਤੇ ਉੱਥੇ 10 ਬੰਦਿਆਂ ਦੀ ਹਾਜ਼ਰੀ ਪਈ ਹੈ, ਪਰ ਜਿਹੜੇ ਪੰਜ ਬੰਦੇ ਖੜੇ ਨੇ ਉਹ ਵੀ ਆਪ ਦੇ ਜੌਬ ਕਾਰਡ ਤੇ ਨਹੀਂ ਖੜੇ ਹੋਏ ਹੋਏ। ਉਹ ਬਕਾਇਦਾ ਉਹਨਾਂ ਨੂੰ ਸਬੂਤ ਦਿੱਤੇ ਨੇ ਵੀ ਉਹ ਜਿਹੜੇ ਜਿਹਦੇ ਵਿੱਚ ਵੀ ਜਿਵੇਂ ਏਪੀਓ ਨੇ ਉੱਥੇ ਗੜਬੜ ਕੀਤੀ ਹੈ ਜਾਂ ਥੱਲੇ ਵਾਲੇ ਜਿਹੜੇ ਐਮਐਲਏ ਨੇ ਗੱਲ ਜੀਓ ਨੇ ਕੀਤੀ ਹੈ, ਤੇ ਉਹਨਾਂ ਤੇ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕੁਝ ਤੇ ਹੋਈ ਹੈ ਕਾਰਵਾਈ, ਪਰ ਜਿਹੜੀ ਇਹ ਪੂਰਨ ਤੌਰ ਤੇ ਕਾਰਵਾਈ ਜਿਹੜੀ ਨਹੀਂ ਕੀਤੀ ਗਈ। ਸਾਡਾ ਜਿਹੜਾ ਪ੍ਰਦਰਸ਼ਨ ਹੈ ਬਿਲਕੁਲ ਜਾਰੀ ਰਹੇਗਾ ਤੇ ਵੋਟਾਂ ਵਾਲੇ ਦਿਨ ਜਿਹੜੇ 1 ਤਰੀਕ ਨੂੰ ਅਸੀਂ ਵੱਡੀ ਗਿਣਤੀ ਵਿੱਚ ਜਿੰਨਾ ਅੱਜ ਧਰਨਾ ਸੀ ਇਸ ਤੋਂ ਡਬਲ ਤੋਂ ਦੋਹਰਾ ਜਿਹੜਾ ਹੈ ਸੰਘਰਸ਼ ਵੱਡਾ ਕਰਾਂਗੇ। ਹਾਂ, ਅਸੀਂ ਬਿਲਕੁਲ ਵੋਟਾਂ ਦਾ ਬਾਈਕਾਟ ਕਰਾਂਗੇ। ਸਾਡੀ ਮਨਸ਼ਾ ਨਹੀਂ ਵੀ ਅਸੀਂ ਚੋਣਾਂ ਦੇ ਵਿੱਚ ਨਾ ਜਾਈਏ ਜਾਂ ਵੋਟ ਨਾ ਕਰੀਏ, ਪਰ ਇਹ ਡੀਸੀ ਮੈਡਮ ਨੇ ਬਕਾਇਦਾ ਇਹਦੀ ਜ਼ਿੰਮੇਵਾਰ ਉਹ ਹੈ ਜਿਹੜੀ ਸਾਨੂੰ ਵੋਟਾਂ ਤੋਂ ਸੱਖਣਾ ਰੱਖਣਾ ਚਾਹੁੰਦੀ ਹੈ। ਤੇ ਇਹਦੇ ਵਿੱਚ ਨਾਲੋਂ ਨਾਲ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਹੈ ਉਹਦੇ ਖੁਦ ਇੱਥੋਂ ਦੇ ਐਮਐਲਏ ਜ਼ਿੰਮੇਵਾਰ, ਜਿਵੇਂ ਇੱਥੋਂ ਦਾ ਨਰਿੰਦਰਪਾਲ ਸੋਨਾ ਔਰ ਜਲਾਲਾਬਾਦ ਤੋਂ ਜਿਹੜਾ ਗੋਲਡੀ ਕੰਬੋਜ ਹੈ, ਉਹ ਬਕਾਇਦਾ ਇਹਦੇ ਤੇ ਦਬਾਅ ਪਾ ਕੇ ਤੇ ਉਹ ਆਪ ਦਾ ਜਿਹੜਾ ਕੰਮ ਬਿਨਾਂ ਮੰਨ ਕੇ ਚੱਲ ਕਾਨੂੰਨ ਤੋਂ ਜਿਹੜਾ ਉਹ ਗਲਤ ਕੰਮ ਕਰਵਾ ਰਿਹਾ ਹੈ। ਅੱਜ ਗਿਣਤੀ ਸਾਡੀ ਜਿਹੜੀ ਹੈਗੀ 1500 ਦੇ ਲਗਭਗ ਹੈਗੀ ਹੈ ਤੇ ਉਹ ਗਿਣਤੀ ਸਾਡੀ ਜਿਹੜੀ ਇਸ ਤੋਂ ਤਿੰਨ ਗੁਣਾ ਹੋਵੇਗੀ ਜਿਹੜੀ, ਹਾਂ, 5-6 ਹਜ਼ਾਰ ਦੇ ਲਗਭਗ ਸਾਡੀ ਗਿਣਤੀ ਹੋਵੇਗੀ। ਮੰਗਾਂ ਸਾਡੀਆਂ ਉਹੀ ਨੇ ਜਿਹੜਾ ਸਾਡੀ ਇੱਕ ਤਾਂ ਚਾਰ ਪਿੰਡ ਲਗਭਗ ਨੇ ਜਿੱਥੇ ਇਹ ਕਹਿੰਦੇ ਨੇ ਵੀ ਮੰਨ ਕੇ ਚੱਲ ਇਹ ਏਪੀਓ ਤੇ ਜਿਹੜਾ ਉਹਨਾਂ ਦਾ ਜੀਆਰਐਸ ਉਹਨਾਂ ਦੀ ਨਲਾਇਕੀ ਕਾਰਨ ਜਿਹੜਾ ਉਹਨੇ ਸਾਡੀਆਂ ਜਿਹੜੀਆਂ ਕੰਮ ਦੇ ਜਿਹੜੀ ਡਿਮਾਂਡਾਂ ਆ ਗਈਆਂ ਸੀ ਤੇ ਉਹ ਤੇ ਮਸਟੋਲ ਨੂੰ ਜ਼ੀਰੋ ਕਰਿਆ ਹੈ। ਜਿਵੇਂ ਨੌਲਾ ਪਿੰਡ ਹੈ, ਚੰਗੜ ਪੈਣੀ ਹੈ, ਜਲਾਲਾਬਾਦ ਦੇ ਵਿੱਚ ਬੜੋਲੀ ਵਾਲਾ ਪਿੰਡ ਹੈ ਤੇ ਇੱਕ ਪਿੰਡ ਹੋਰ ਹੈ ਜਿੱਥੋਂ ਦੇ ਇਹਨਾਂ ਨੇ ਉਹ ਜ਼ੀਰੋ ਹਾਜ਼ਰੀ ਕਰੀ ਹੈ। ਪਰ ਬਕਾਇਦਾ ਬੀਡੀਓ ਸਾਡੀ ਪਹਿਲੇ ਮੀਟਿੰਗਾਂ ਹੋਈਆਂ ਸੀ ਡੀਡੀਪੀਓ ਦੇ ਸਾਹਮਣੇ, ਉਹਨਾਂ ਕਿਹਾ ਹੈ ਵੀ 1 ਘੰਟੇ ਦੇ ਵਿੱਚ ਵਿੱਚ ਪੇਮੈਂਟ ਪੈ ਸਕਦੀ ਹੈ। ਪਰ ਜਦੋਂ ਇਹਨਾਂ ਦੇ ਨਾਲ ਵਿਧਾਇਕ ਜਿਹੜਾ ਗੋਲਡੀ ਕੰਬੋਜ ਔਰ ਨਰਿੰਦਰਪਾਲ ਸੋਨਾ ਮੀਟਿੰਗ ਕਰਦਾ ਹੈ ਤੇ ਉਹ ਕਹਿੰਦਾ ਜਿਨ੍ਹਾਂ ਦੇ ਖਾਤਿਆਂ ਵਿੱਚ ਪੇਮੈਂਟ ਪੈ ਗਈ ਤੇ ਸ਼ਾਇਦ ਵੋਟਾਂ ਜਿਹੜੀਆਂ ਇਹ ਸਾਡੀ ਆਮ ਆਦਮੀ ਪਾਰਟੀ ਨੂੰ ਨਾ ਪੈਣਗੀਆਂ। ਤੇ ਇਹ ਕਾਰਨ ਇਹ ਹੀ ਹੈ ਵੀ ਵੋਟਾਂ ਦਾ ਲਾਭ ਲੈਣਾ ਚਾਹੁੰਦੇ ਨੇ।